ਲਓ ਜੀ, ਆਪਾਂ ਆਏ ਸੀ ਅੰਦਰ ਬੱਚੇ ਚੈੱਕ ਕਰਨ ਤੇ ਸਾਰੇ ਮਟਕੇ 'ਚ ਬੱਚੇ ਚੈੱਕ ਕਰ ਰਹੇ ਸੀ, ਕਿਉਂਕਿ 3 ਦਿਨਾਂ ਬਾਅਦ ਬਹੁਤ ਜ਼ਰੂਰੀ ਨੇ ਬਾਈ ਚੈੱਕ ਕਰਨੀ ਆ। ਤੇ ਜਦੋਂ ਨਵੇਂ ਨਵੇਂ ਰੱਖਦੇ ਉਹਨਾਂ ਨੂੰ ਤਾਂ ਹਫ਼ਤੇ ਬਾਅਦ ਚੈੱਕ ਕਰਨੀ ਚਾਹੀਦੀ ਆ। ਤੇ ਹੁਣ ਸਾਡਾ ਤਾਂ ਬਈ ਹੁਣ ਕਾਫੀ ਟਾਈਮ ਹੋ ਗਿਆ ਤੇ ਸਾਰੇ ਪੰਛੀ ਆਪਾਂ ਨੂੰ ਜਾਣਦੇ ਵੀ ਨੇ, ਤੇ 3 ਦਿਨਾਂ ਬਾਅਦ ਚੈੱਕ ਕਰ ਲੈਂਦੇ ਆ। ਤੇ ਆਹ ਕੁੱਜੇ 'ਚ ਬਈ ਬੱਚੇ ਨੇ ਦੋ, ਤੇ ਇਹ ਆਪਾਂ ਕਰਾਂਗੇ ਸ਼ਿਫਟ ਆਹ ਕੁੱਜੇ 'ਚ, ਆਹ ਮਟਕੀ ਦੇ ਵਿੱਚ ਸ਼ਿਫਟ ਕਰਾਂਗੇ। ਇਹ 'ਚ ਹੈਗੇ ਨੇ ਤਿੰਨ ਬੱਚੇ, ਤੇ ਇਹ ਦੋਹੇ ਬੱਚੇ ਜਾ ਕੇ ਆਪਾਂ ਇੱਥੇ ਦਵਾਂਗੇ ਵੱਡੇ ਮਟਕੀ 'ਚ। ਇਹਦਾ ਸਾਈਜ਼ ਛੋਟਾ ਹੈਗਾ ਨਾ, ਤੇ ਇਹਦਾ ਬਿਲਕੁਲ ਸਾਈਜ਼ ਦੇਖੋ ਬਿਗ ਸਾਈਜ਼ ਹੈ, ਤੇ ਇਹਦੇ ਬੱਚਿਆਂ ਦੀ ਗਰੋਥ ਵੀ ਬਹੁਤ ਸੋਹਣੀ ਹੈ। ਦੇਖੋ, ਇੱਥੇ ਆਪਾਂ ਸ਼ਿਫਟ ਕਰਦੇ ਹਾਂ। ਲਓ ਜੀ, ਆਪਾਂ ਹੁਣ ਇਹ ਕੁੱਜੇ 'ਚੋਂ ਕੱਢਦੇ ਹਾਂ ਦੋਵੇਂ ਬੱਚੇ, ਤੇ ਫੀਮੇਲ ਨੂੰ ਆਪਾਂ ਫ੍ਰੀ ਕਰ ਦਿੰਦੇ ਹਾਂ। ਤੇ ਆਹ ਦੇਖੋ, ਆਹ ਦੋ ਕੱਢ ਲਏ ਦੋ ਬੱਚੇ, ਤੇ ਗਰੋਥ ਚੈੱਕ ਕਰੋ ਤੁਸੀਂ। ਤੇ ਆਪਾਂ ਆਹ ਕੁੱਜੇ 'ਚ ਧਰਦੇ ਹਾਂ ਜੀ। ਲਓ ਜੀ, ਐਵੇਂ ਸ਼ਿਫਟਿੰਗ ਹੁੰਦੀ ਬੱਚਿਆਂ ਦੀ। ਆਹ ਦੇਖੋ, ਆਹ ਲਓ ਜੀ, ਇੱਕੋ ਸਾਰ ਬੱਚੇ ਹੋ ਗਏ ਸਾਰੇ, ਚੈੱਕ ਕਰੋ ਤੁਸੀਂ ਆਹ ਦੇਖੋ।